ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਉਹ ਇਹ ਵਿਸ਼ਾ ਹੈ ਵੀ ਤੁਹਾਨੂੰ ਧਰਮ ਦੀ ਦੁਨੀਆ ਦੇ ਅੰਦਰ ਕਨਫਿਊਜ਼ਨ ਕਿਉਂ ਹੈ ਜਾਂ ਆਪਣੇ ਗੁਰੂ ਬਾਰੇ ਕਨਫਿਊਜ਼ਨ ਕਿਉਂ ਹੈ। ਇਹ ਗੱਲ ਕਹਿਣ ਤੋਂ ਪਹਿਲਾਂ ਮੈਂ ਦੋ ਚਾਰ ਉਦਾਹਰਨਾਂ ਤੁਹਾਡੇ ਸਾਹਮਣੇ ਰੱਖਣੀਆਂ ਚਾਹੁੰਦਾ। ਇੱਕ ਪ੍ਰਸ਼ਨ ਦੇ ਰੂਪ ਦੇ ਅੰਦਰ ਮੇਰਾ ਪਹਿਲਾ ਪ੍ਰਸ਼ਨ ਹੈ ਤੁਹਾਡੇ ਤੇ, ਕਿਸੇ ਨੂੰ ਆਪਣੀ ਮਾਂ ਬਾਰੇ ਕਨਫਿਊਜ਼ਨ ਹੈ? ਮਾਂ ਭਾਵੇਂ ਕਾਲੀ ਕਲੂਟੀ ਹੋਵੇ, ਉੱਚੀ ਲੰਮੀ ਨਾ ਹੋਵੇ, ਸੋਹਣੀ ਸੁਨੱਖੀ ਨਾ ਹੋਵੇ, ਪਰ ਕਿਸੇ ਨੂੰ ਆਪਣੀ ਮਾਂ ਬਾਰੇ ਕਨਫਿਊਜ਼ਨ ਹੈ? ਜਿਹੜੇ ਗਰੀਬ ਘਰ ਦੇ ਅੰਦਰ ਜਨਮ ਲੈ ਕੇ ਕਿਸੇ ਮੁਰਾਤਬੇ ਤੇ ਪਹੁੰਚ ਜਾਂਦੇ ਨੇ, ਮੰਜ਼ਿਲ ਤੇ ਪਹੁੰਚ ਜਾਂਦੇ ਨੇ, ਫਿਰ ਉਹ ਵੱਡੀਆਂ ਸਟੇਜਾਂ ਦੇ ਉੱਤੇ ਵੀ ਉਸ ਮਾਂ ਨੂੰ ਲੈ ਕੇ ਜਾਂਦੇ ਨੇ ਤੇ ਮਾਂ ਦੇ ਪੈਰ ਪੂਜਦੇ ਨੇ। ਕਿਉਂ? ਕਿਉਂਕਿ ਮਾਂ ਬਾਰੇ ਕਨਫਿਊਜ਼ਨ ਨਹੀਂ ਹੈ। ਮਾਂ ਵੀ ਪ੍ਰਾਊਡ ਫੀਲ ਕਰਦੀ ਹੈ, ਮਾਣ ਮਹਿਸੂਸ ਕਰਦੀ ਹੈ। ਕਿਸੇ ਨੂੰ ਮਾਂ ਬਾਰੇ ਕਨਫਿਊਜ਼ਨ ਨਹੀਂ। ਕਿਸੇ ਨੂੰ ਆਪਣੇ ਪਿਤਾ ਬਾਰੇ ਕਨਫਿਊਜ਼ਨ ਹੈ? ਮਾਂ ਨੇ ਦੱਸ ਦਿੱਤਾ ਹੈ ਇਹ ਤੇਰਾ ਪਿਤਾ ਹੈ, ਤੇ ਆਪਾਂ ਉਹਨੂੰ ਪਿਤਾ ਕਰਕੇ ਮੰਨ ਲਿਆ, ਪਿਤਾ ਕਰਕੇ ਜਾਣ ਲਿਆ, ਪਿਤਾ ਕਰਕੇ ਪੂਜ ਲਿਆ, ਕਿਉਂਕਿ ਮਾਂ ਨੇ ਦੱਸਿਆ। ਹੁਣ ਮੇਰੀ ਅਗਲੀ ਗੱਲ, ਕਦੇ ਤੁਸੀਂ ਆਪਣੀ ਮਾਂ ਜਾਂ ਆਪਣੇ ਪਿਤਾ ਨੂੰ ਇਸ ਕਰਕੇ ਮੰਨਿਆ ਵੀ ਪਹਿਲਾਂ ਮੈਂ ਡੀਐਨਏ ਕਰਾ ਲਵਾਂ, ਮੇਰਾ ਡੀਐਨਏ ਮੇਰੀ ਮਾਂ ਦੇ ਨਾਲ ਰਲਦਾ ਹੈ ਜਾਂ ਪਿਤਾ ਦੇ ਨਾਲ ਰਲਦਾ ਹੈ ਜਾਂ ਨਹੀਂ ਰਲਦਾ? ਨਹੀਂ ਨਾ ਕੀਤਾ। ਮੰਨ ਲੈਂਦੇ ਹੋ ਨਾ ਇਹ ਮੇਰੀ ਮਾਂ ਹੈ, ਮਾਂ ਨੇ ਦੁੱਧ ਚੁੰਘਾਇਆ, ਮਾਂ ਨੇ ਗੰਦਗੀ ਸਾਫ਼ ਕੀਤੀ, ਮਾਂ ਨੇ ਲਾਲਨਾ ਪਾਲਣਾ ਕੀਤੀ, ਚਲੋ ਮੰਨ ਲਿਆ ਮਾਂ ਹੈ, ਉਹਦੀ ਗੋਦ ਵਿੱਚ ਹੀ ਹੋਸ਼ ਸੰਭਾਲਦੇ ਰਹੇ, ਅੱਖਾਂ ਖੋਲ੍ਹਦੇ ਰਹੇ। ਤੇ ਹੁਣ ਮਾਂ ਨੇ ਦੱਸਿਆ ਇਹ ਤੇਰਾ ਪਿਤਾ ਹੈ, ਤੇ ਪਿਤਾ ਬਾਰੇ ਕਦੇ ਡੀਐਨਏ ਦੀ ਲੋੜ ਮਹਿਸੂਸ ਹੋਈ ਤੁਹਾਨੂੰ? ਕਿਹਾ ਵੀ ਇਹ ਮੇਰਾ ਪਿਤਾ ਨਹੀਂ? ਮੰਨ ਲੈਂਦੇ ਹੋ ਔਰ ਕੋਈ ਕਨਫਿਊਜ਼ਨ ਨਹੀਂ। ਜੇ ਕੋਈ ਵੀ ਕਵੇ ਨਾ ਉਹ ਤੇਰਾ ਪਿਤਾ ਨਹੀਂ, ਕੋਈ ਗਾਲ ਦਵੇ, ਮੈਂ ਉਹ ਬੋਲ ਬੋਲਣਾ ਨਹੀਂ ਚਾਹੁੰਦਾ ਆਪਣੀ ਜ਼ੁਬਾਨ ਤੋਂ, ਤੁਸੀਂ ਅਗਲੇ ਦੇ ਨਾਲ ਲੜਦੇ ਹੋ, ਉਹਦੇ ਗਲ ਪੈਂਦੇ ਹੋ, ਮੇਰੇ ਪਿਤਾ ਬਾਰੇ ਇਹ ਬੋਲ ਕਿਉਂ ਬੋਲੇ। ਇਸ ਤੋਂ ਅੱਗੇ ਚੱਲਦੇ ਹਾਂ। ਕਿਸੇ ਨੂੰ ਆਪਣੀ ਘਰਵਾਲੀ ਦੇ ਬਾਰੇ ਜਾਂ ਆਪਣੇ ਘਰ ਵਾਲੇ ਦੇ ਬਾਰੇ, ਪਤੀ ਦੇ ਬਾਰੇ ਜਾਂ ਪਤਨੀ ਦੇ ਬਾਰੇ ਕਨਫਿਊਜ਼ਨ ਹੈ? ਹਜ਼ਾਰਾਂ ਦੀ ਭੀੜ ਵਿੱਚੋਂ ਆਪਣੇ ਘਰ ਵਾਲੇ ਦੀ ਆਵਾਜ਼ ਪਛਾਣ ਵਿੱਚ ਆ ਜਾਂਦੀ ਹੈ ਤੇ ਘਰਵਾਲੀ ਦੀ ਆਵਾਜ਼ ਪਛਾਣ ਵਿੱਚ ਆ ਜਾਂਦੀ ਹੈ, ਉਹਨਾਂ ਦਾ ਰੋਣਾ ਪਛਾਣ ਵਿੱਚ ਆ ਜਾਂਦਾ ਹੈ। ਪਛਾਣ ਪਛਾਣਦੇ ਹੋ ਨਾ? ਹੋਰ ਗੱਲ ਕਰਦਾ, ਕਿਸੇ ਨੂੰ ਆਪਣੀ ਧੀ ਬਾਰੇ, ਪੁੱਤ ਬਾਰੇ, ਭੈਣ ਬਾਰੇ, ਭਰਾ ਬਾਰੇ ਕੋਈ ਭੀੜ ਦੇ ਅੰਦਰ ਜਾ ਕੇ ਕਨਫਿਊਜ਼ਨ ਪੈਂਦੀ? ਭੀੜ ਦੇ ਅੰਦਰ ਜਦੋਂ ਧੀ ਬੋਲਦੀ ਹੈ ਤੇ ਆਵਾਜ਼ ਦੇ ਬਾਰੇ ਕੋਈ ਕਨਫਿਊਜ਼ਨ ਨਹੀਂ, ਪਤਾ ਹੈ ਮੇਰੀ ਧੀ ਬੋਲ ਰਹੀ ਹੈ, ਮੇਰਾ ਪੁੱਤ ਬੋਲ ਰਿਹਾ ਹੈ, ਇਹ ਆਵਾਜ਼ ਤੇ ਮੇਰੇ ਭਰਾ ਦੀ ਹੈ, ਇਹ ਆਵਾਜ਼ ਤੇ ਮੇਰੀ ਮਾਂ ਦੀ ਹੈ, ਇਹ ਆਵਾਜ਼ ਤੇ ਮੇਰੇ ਪੁੱਤ ਦੀ ਹੈ। ਆਪਣੇ ਘਰ ਦੇ ਕਿਸੇ ਮੈਂਬਰ ਬਾਰੇ ਵੀ ਤੁਹਾਡੇ ਅੰਦਰ ਕਨਫਿਊਜ਼ਨ ਨਹੀਂ ਹੈ। ਲੱਖਾਂ ਦੀ ਗਿਣਤੀ ਵਿੱਚ ਅਗਰ ਉਹ ਬੰਦਾ ਬੋਲਦਾ ਹੈ ਤੇ ਤੁਸੀਂ ਪਛਾਣ ਲੈਂਦੇ ਹੋ ਮੇਰਾ ਹੈ। ਕੌਣ ਹੈ ਵੀ ਤੇਰਾ? ਕਹਿ ਦਿੰਦੇ ਹੋ ਮੇਰੀ ਧੀ ਹੈ, ਪੁੱਤ ਹੈ, ਭਰਾ ਹੈ, ਮਾਂ ਹੈ, ਬਾਪ ਹੈ, ਬੱਚਾ ਹੈ, ਕਹਿ ਦਿੰਦੇ ਹੋ ਨਾ। ਇਸ ਤੋਂ ਅੱਗੇ ਕਿਸੇ ਨੂੰ ਆਪਣੇ ਰਿਸ਼ਤੇਦਾਰਾਂ ਬਾਰੇ ਵੀ ਕੋਈ ਕਨਫਿਊਜ਼ਨ ਨਹੀਂ। ਜੀਜਾ ਪਛਾਣ ਵਿੱਚ ਆ ਜਾਂਦਾ ਹੈ, ਸਾਲਾ ਪਛਾਣ ਵਿੱਚ ਆ ਜਾਂਦਾ ਹੈ, ਫੁੱਫਾ ਪਛਾਣ ਵਿੱਚ ਆ ਜਾਂਦਾ ਹੈ, ਮਾਮਾ ਪਛਾਣ ਵਿੱਚ ਆ ਜਾਂਦਾ ਹੈ, ਹੋਰ ਸੱਜੇ ਖੱਬੇ ਤਾਏ ਚਾਚੇ ਉਹਨਾਂ ਦੇ ਅੱਗੇ ਬੱਚੇ ਸਾਰੇ ਪਛਾਣ ਵਿੱਚ ਆ ਜਾਂਦੇ ਨੇ। ਕਦੇ ਕੋਈ ਕਨਫਿਊਜ਼ਨ ਪੈਦਾ ਨਹੀਂ ਹੁੰਦੀ। ਲੱਖਾਂ ਦੀ ਗਿਣਤੀ ਵਿੱਚ ਸਟੇਜ ਤੇ ਖੜਾ ਕਰਕੇ ਕੋਈ ਤੁਹਾਨੂੰ ਪੁੱਛੇ ਵੀ ਆ ਕੌਣ ਹੈ, ਕਹਿ ਦਿੰਦੇ ਨਾ ਮੇਰੇ ਚਾਚੇ ਦਾ ਮੁੰਡਾ ਹੈ, ਮੇਰੇ ਚਾਚੇ ਦੀ ਕੁੜੀ ਹੈ, ਮੇਰੇ ਮਾਮੇ ਦਾ ਮੁੰਡਾ ਹੈ, ਮੇਰੇ ਭੂਆ ਦੀ ਕੁੜੀ ਹੈ, ਕਹਿ ਦਿੰਦੇ ਹੋ ਨਾ ਇੱਦਾਂ। ਇਹਦਾ ਮਤਲਬ ਰਿਸ਼ਤੇਦਾਰਾਂ ਬਾਰੇ ਤੁਹਾਡੇ ਮਨ ਦੇ ਅੰਦਰ ਕੋਈ ਕਨਫਿਊਜ਼ਨ ਨਹੀਂ ਹੈ। ਔਰ ਜਿਹਦੇ ਬਾਰੇ ਤੁਹਾਡੇ ਮਨ ਵਿੱਚ ਕਨਫਿਊਜ਼ਨ ਹੁੰਦੀ, ਉਹ ਆਣ ਕੇ ਕਵੇ ਮੈਂ ਤੇਰਾ ਰਿਸ਼ਤੇਦਾਰ ਹਾਂ, ਤੁਹਾਡੇ ਦਰਵਾਜ਼ੇ ਨੂੰ ਨੌਕ ਕਰੇ, ਤੁਸੀਂ ਦਰਵਾਜ਼ੇ ਤੋਂ ਅੰਦਰ ਨਹੀਂ ਇੰਟਰ ਕਰਨ ਦਿੰਦੇ। ਉਹਨੂੰ ਕਹਿੰਦੇ ਹੋ ਮੈਂ ਜਾਣਨਾ ਮੇਰੇ ਭੂਆ ਦੇ ਬੱਚਿਆਂ ਨੂੰ, ਮਾਮੇ ਦੇ ਬੱਚਿਆਂ ਨੂੰ, ਦੂਜਿਆਂ ਤੀਜਿਆਂ ਨੂੰ, ਤੂੰ ਕਿੱਥੋਂ ਨਵਾਂ ਪੈਦਾ ਹੋ ਕੇ ਆ ਗਿਆ, ਮੈਂ ਸਭ ਨੂੰ ਜਾਣਨਾ। ਉਹਦੇ ਬਾਰੇ ਕਨਫਿਊਜ਼ਨ ਹੈ ਤਾਂ ਉਹਨੂੰ ਇੰਟਰ ਨਹੀਂ ਹੋਣ ਦਿੰਦੇ। ਹੋਰ ਮੈਂ ਇੱਕ ਗੱਲ ਕਰਾਂ, ਕਦੇ ਤੁਹਾਨੂੰ ਆਪਣੇ ਘਰ ਦੇ ਬਾਰੇ ਜਾਂ ਘਰ ਦੇ ਦਰਵਾਜ਼ੇ ਦੇ ਬਾਰੇ ਕਨਫਿਊਜ਼ਨ ਹੋਈ ਵੀ ਆ ਮੇਰਾ ਘਰ ਨਹੀਂ ਹੈ? ਗਲੀ ਦੇ ਵਿੱਚ ਇਕੱਲਾ ਤੁਹਾਡਾ ਘਰ ਤੇ ਨਹੀਂ ਨਾ, ਕਿੰਨੇ ਘਰ ਨੇ, ਨਾਲ ਨਾਲ ਨੇ, ਜੁੜਵੇਂ ਘਰ ਨੇ, ਪਰ ਤੁਸੀਂ ਆਪਣਾ ਘਰ ਪਛਾਣ ਲੈਂਦੇ ਹੋ। ਹਾਂ, ਕਨਫਿਊਜ਼ਨ ਉਦਣ ਹੁੰਦੀ ਜਿੱਦਣ ਤੁਸੀਂ ਨੀਂਦ ਵਿੱਚ ਹੋਵੋਗੇ ਜਾਂ ਨਸ਼ੇ ਵਿੱਚ ਹੋਵੋਗੇ। ਕਨਫਿਊਜ਼ਨ ਹੋ ਸਕਦੀ, ਨਸ਼ੇ ਵਿੱਚ ਧੁੱਤ ਹੋ, ਰੱਜੇ ਹੋ, ਹੋ ਸਕਦਾ ਗਵਾਂਢੀ ਦਾ ਦਰਵਾਜ਼ਾ ਖੜਕਾ ਲਓ। ਪਰ ਜਿਹੜਾ ਹੋਸ਼ ਵਿੱਚ ਬੰਦਾ ਚੱਲਦਾ ਆ ਰਿਹਾ ਹੈ, ਕੰਮ ਤੋਂ ਵਾਪਸ ਆ ਰਿਹਾ ਹੈ, ਜੌਬ ਤੋਂ ਵਾਪਸ ਆ ਰਿਹਾ ਹੈ, ਕਿਧਰੇ ਗਿਆ ਸੀ ਵਾਪਸ ਆ ਰਿਹਾ ਹੈ, ਉਹ ਆਪਣੇ ਘਰ ਦਾ ਦਰਵਾਜ਼ਾ ਖੜਕਾਉਂਦਾ ਹੈ ਤੇ ਘਰ ਦੇ ਦਰਵਾਜ਼ੇ ਨੂੰ ਚਾਬੀ ਲਾ ਕੇ ਖੋਲ੍ਹਦਾ, ਕਿਸੇ ਦੂਜੇ ਦੇ ਦਰਵਾਜ਼ੇ ਨੂੰ ਨਹੀਂ। ਚਲੋ ਮੈਂ ਇੱਕ ਹੋਰ ਗੱਲ ਕਰਦੇ ਹਾਂ, ਤੁਹਾਨੂੰ ਆਪਣੇ ਪਿੰਡ ਬਾਰੇ ਕਦੇ ਕਨਫਿਊਜ਼ਨ ਹੋਈ? ਤੁਹਾਡੇ ਪਿੰਡ ਤੋਂ ਨਿਕਲ ਕੇ ਸੜਕ ਅੱਗੇ ਕਈਆਂ ਪਿੰਡਾਂ ਨੂੰ ਜਾ ਰਹੀ ਹੈ, ਪਰ ਤੁਹਾਡੇ ਪਿੰਡ ਬਾਰੇ ਤੁਹਾਨੂੰ ਕਨਫਿਊਜ਼ਨ ਹੋਈ? ਬੱਸ ਵਾਲੇ ਨੂੰ ਕਹਿੰਦੇ ਹੋ ਰੋਕ, ਟਾਂਗੇ ਵਾਲੇ ਨੂੰ ਕਹਿੰਦੇ ਹੋ ਰੋਕ, ਟੈਕਸੀ ਵਾਲੇ ਨੂੰ ਕਹਿੰਦੇ ਹੋ ਰੋਕ, ਤੁਹਾਡੀ ਆਪਣੀ ਕਾਰ ਬਾਈਕ ਉੱਥੇ ਹੀ ਰੁਕ ਜਾਂਦੀ, ਉਸੇ ਗਲੀ ਵਿੱਚ ਜਾਂਦੀ, ਉਸੇ ਘਰ ਦੇ ਦਰਵਾਜ਼ੇ ਅੱਗੇ ਜਾਂਦੀ। ਨਾ ਪਿੰਡ ਬਾਰੇ ਕਨਫਿਊਜ਼ਨ ਹੈ, ਨਾ ਸ਼ਹਿਰ ਬਾਰੇ ਕਨਫਿਊਜ਼ਨ ਹੈ। ਚਲੋ ਇੱਕ ਗੱਲ ਮੈਂ ਹੋਰ ਕਰਦਾ, ਤੁਹਾਨੂੰ ਤੁਹਾਡੇ ਨਾਂ ਬਾਰੇ ਕਨਫਿਊਜ਼ਨ ਹੈ? ਬਹੁਤ ਵੱਡੀ ਭੀੜ ਦੇ ਅੰਦਰ, ਇਕੱਠ ਦੇ ਅੰਦਰ ਸਟੇਜ ਤੋਂ ਕੋਈ ਨਾਂ ਅਨਾਉਂਸ ਹੋਵੇ ਵੀ ਅਜਮੇਰ ਸਿੰਘ ਅੱਗੇ ਆਵੇ, ਤੇ ਅਜਮੇਰ ਸਿੰਘ ਨੂੰ ਆਪਣੇ ਨਾਂ ਬਾਰੇ ਕਨਫਿਊਜ਼ਨ ਹੈ। ਤੁਹਾਡੇ ਵਿੱਚੋਂ ਜਿਹਦਾ ਜਿਹਦਾ ਵੀ ਕੋਈ ਨਾਂ ਹੈ, ਕੋਈ ਆਵਾਜ਼ ਦਿੰਦਾ ਹੈ ਵੀ ਫਲਾਣਾ ਅੱਗੇ ਆਵੇ, ਤੇ ਤੁਹਾਡੇ ਕੰਨ ਖੜੇ ਨਹੀਂ ਹੋ ਜਾਂਦੇ ਵੀ ਕਿਧਰੇ ਇਹ ਆਵਾਜ਼ ਮੇਰੇ ਬਾਰੇ ਤੇ ਨਹੀਂ? ਤੁਸੀਂ ਅੱਗੇ ਨੂੰ ਜਾਂਦੇ ਹੋ। ਹਾਂ, ਕੋਈ ਦੂਜਾ ਪਹੁੰਚ ਜਾਂਦਾ ਹੈ ਤੁਹਾਡੇ ਨਾਮ ਵਾਲਾ, ਉਹਦੇ ਨਾਲ ਉਹਨਾਂ ਦਾ ਕੋਈ ਮਸਲਾ ਹੋਵੇ ਜਾਂ ਕੋਈ ਗੱਲ ਕਰਨੀ ਚਾਹਣ, ਉਹ ਗੱਲ ਵੱਖਰੀ ਹੈ, ਪਰ ਕੰਨ ਤੁਹਾਡੇ ਵੀ ਖੜੇ ਹੁੰਦੇ ਨੇ ਕਿਉਂਕਿ ਨਾਮ ਤੁਹਾਡਾ ਬੋਲਿਆ ਗਿਆ। ਕਦੇ ਆਪਣੀ ਸਵਾਰੀ ਬਾਰੇ, ਰਾਹਾਂ ਬਾਰੇ ਬੰਦੇ ਨੂੰ ਕਨਫਿਊਜ਼ਨ ਨਹੀਂ ਹੁੰਦੀ, ਰੰਗਾਂ ਬਾਰੇ ਕਨਫਿਊਜ਼ਨ ਨਹੀਂ ਹੋਈ। ਕਦੇ ਤੁਸੀਂ ਚਿੱਟੇ ਨੂੰ ਕਾਲਾ ਕਿਹਾ, ਕਾਲੇ ਨੂੰ ਚਿੱਟਾ ਕਿਹਾ, ਪੀਲੇ ਨੂੰ ਨੀਲਾ ਕਿਹਾ, ਨੀਲੇ ਨੂੰ ਪੀਲਾ ਕਿਹਾ? ਕਦੇ ਕੋਈ ਕਨਫਿਊਜ਼ਨ ਨਹੀਂ ਹੁੰਦੀ। ਹੁਣ ਮੈਂ ਜਿਹੜੀ ਗੱਲ ਅਖੀਰ ਤੇ ਕਹਿਣੀ ਚਾਹੁੰਦਾ, ਤੁਹਾਨੂੰ ਗੁਰੂ ਬਾਰੇ ਕਨਫਿਊਜ਼ਨ ਹੈ, ਤੁਹਾਨੂੰ ਆਪਣੇ ਪੰਥ ਬਾਰੇ, ਧਰਮ ਬਾਰੇ ਕਨਫਿਊਜ਼ਨ ਹੈ। ਔਰ ਉਹ ਕਨਫਿਊਜ਼ਨ ਪਤਾ ਕਿਉਂ ਹੈ? ਕਿਉਂਕਿ ਤੁਸੀਂ ਗੁਰੂ ਨੂੰ ਪੜ੍ਹਿਆ ਨਹੀਂ, ਗੁਰੂ ਨੂੰ ਜਾਣਿਆ ਨਹੀਂ ਤੇ ਗੁਰੂ ਨੂੰ ਪਛਾਣਿਆ ਨਹੀਂ। ਜਿਹਦੀਆਂ ਅੱਖਾਂ ਬੰਦ ਹੋਣ, ਉਹਦੇ ਸਾਹਮਣੇ ਵੀ ਉਹਦੀ ਮਾਂ, ਪਿਓ, ਭੈਣ, ਭਰਾ ਨੂੰ ਖੜਾ ਕਰ ਦਿੱਤਾ ਜਾਵੇ ਨਾ, ਤੇ ਉਹ ਜਦੋਂ ਬੋਲਦਾ ਹੈ ਤੇ ਉਹਨੂੰ ਵੀ ਪਛਾਣ ਆ ਜਾਂਦੀ ਹੈ। ਤੁਹਾਡੀਆਂ ਅੱਖਾਂ ਵੀ ਖੁੱਲੀਆਂ ਨੇ, ਤੁਹਾਨੂੰ ਗੁਰੂ ਦੀ ਪਛਾਣ ਫੇਰ ਨਹੀਂ ਆ ਰਹੀ। ਗੁਰੂ ਨੂੰ ਅੱਜ ਤੱਕ ਤੁਸੀਂ ਜਾਣਿਆ ਹੀ ਨਹੀਂ, ਗੁਰੂ ਦੇ ਨੇੜੇ ਹੋ ਕੇ ਗੁਰੂ ਦੀ ਪਛਾਣ ਕੀਤੀ ਨਹੀਂ, ਗੁਰੂ ਨੂੰ ਸਮਝਿਆ ਹੀ ਨਹੀਂ। ਉਹਦਾ ਫਿਰ ਅੱਗੇ ਵਿਗਾੜ ਕੀ ਹੋਇਆ? ਕਿਉਂਕਿ ਤੁਸੀਂ ਗੁਰੂ ਦੀ ਸੁਣੀ ਨਹੀਂ ਹੈ, ਗੁਰੂ ਨੂੰ ਪੜ੍ਹਿਆ ਨਹੀਂ ਹੈ, ਗੁਰੂ ਨੂੰ ਪਛਾਣਿਆ ਨਹੀਂ ਹੈ, ਤੇ ਉਹਦਾ ਵਿਗਾੜ ਪਤਾ ਕੀ ਪੈਦਾ ਹੋਇਆ? ਜਿਹੜਾ ਮਰਜ਼ੀ ਕੋਈ ਪਖੰਡੀ ਸਾਧ ਲਾਣੇ ਵਿੱਚੋਂ ਆਉਂਦਾ ਹੈ, ਉਹ ਆਪਣੀ ਡੁਗਡੁਗੀ ਵਜਾਉਂਦਾ ਹੈ, ਡਫਲੀ ਵਜਾਉਂਦਾ ਹੈ, ਤੁਹਾਨੂੰ ਦੂਜੇ ਰਾਹ ਤੇ ਤੋਰ ਦਿੰਦਾ ਹੈ। ਗੁਰੂ ਦਾ ਰਾਹ ਦੱਸ ਕੇ ਤੁਸੀਂ ਉਧਰ ਨੂੰ ਤੁਰ ਪੈਂਦੇ ਹੋ ਕਿ ਕਿਉਂਕਿ ਕਨਫਿਊਜ਼ ਹੋ ਤਾਂ ਤੁਰਦੇ ਹੋ। ਜੇ ਕੋਈ ਦਸਮ ਵਾਲਾ ਕਹਿ ਦਿੰਦਾ ਹੈ ਵੀ ਵੇਖੋ ਜੀ ਆ ਗੁਰੂ ਗੋਬਿੰਦ ਸਿੰਘ ਦੀ ਬਾਣੀ ਹੈ, ਤੇ ਤਾਂ ਤੁਹਾਡੇ ਮਨ ਦੇ ਅੰਦਰ ਕਨਫਿਊਜ਼ਨ ਬਣ ਜਾਂਦੀ, ਮੰਨ ਲੈਂਦੇ ਹੋ ਹਾਂ ਗੁਰੂ ਦੀ ਬਾਣੀ। ਤੁਹਾਨੂੰ ਗੁਰੂ ਦੀ ਸ਼ਖਸੀਅਤ ਬਾਰੇ ਨਹੀਂ ਪਤਾ, ਗੁਰੂ ਦੀ ਪਰਸਨੈਲਿਟੀ ਬਾਰੇ ਨਹੀਂ ਪਤਾ, ਗੁਰੂ ਦੀ ਸੋਚ ਤੇ ਸੁਭਾਅ ਬਾਰੇ ਤੁਹਾਨੂੰ ਨਹੀਂ ਪਤਾ, ਕਨਫਿਊਜ਼ ਹੋ। ਤੇ ਕਨਫਿਊਜ਼ ਤਾਂ ਹੋ ਕਿਉਂਕਿ ਸਹੀ ਢੰਗ ਦੇ ਨਾਲ ਤੁਸੀਂ ਆਪਣੇ ਗੁਰੂ ਨੂੰ ਪਛਾਣਿਆ ਹੀ ਨਹੀਂ, ਗੁਰੂ ਨੂੰ ਆਪਣਾ ਪਿਓ ਮੰਨਿਆ ਹੀ ਨਹੀਂ, ਗੁਰੂ ਨੂੰ ਆਪਣੀ ਮਾਂ ਮੰਨਿਆ ਹੀ ਨਹੀਂ, ਗੁਰੂ ਨੂੰ ਆਪਣਾ ਬਣਾਇਆ ਹੀ ਨਹੀਂ, ਤਾਂ ਕਨਫਿਊਜ਼ਨ ਹੈ, ਵਰਨਾ ਨਾ ਹੁੰਦੀ। ਸੰਤੋਖ ਸਿੰਘ ਕੁਛ ਲਿਖ ਦਿੰਦਾ ਹੈ, ਤੁਸੀਂ ਉਹਨੂੰ ਮੰਨ ਲੈਂਦੇ ਹੋ। ਕੋਈ ਹੋਰ ਆਣ ਕੇ ਰਾਮ ਸ਼ਾਮ ਕਵੀ ਲਿਖ ਦਿੰਦਾ ਹੈ, ਤੁਸੀਂ ਉਹਨੂੰ ਗੁਰੂ ਗੋਬਿੰਦ ਸਿੰਘ ਦੀ ਬਾਣੀ ਕਹਿ ਕੇ ਮੰਨ ਲੈਂਦੇ ਹੋ। ਕੋਈ ਹੋਰ ਡਫਲੀ ਵਜਾਉਂਦਾ ਹੋਇਆ ਪਖੰਡੀ ਲਾਣੇ ਵਿੱਚੋਂ ਆਉਂਦਾ ਹੈ ਤੇ ਕੋਈ ਨਵਾਂ ਰਾਹ ਬਿਆਨ ਕਰਦਾ ਹੈ, ਤੁਸੀਂ ਉਹਦੇ ਮਗਰ ਮਗਰ ਅੱਖਾਂ ਬੰਦ ਕਰਕੇ ਤੁਰ ਪੈਂਦੇ ਹੋ, ਕਿਉਂਕਿ ਕਨਫਿਊਜ਼ ਹੋ। ਤੇ ਕਨਫਿਊਜ਼ ਬੰਦੇ ਦਾ ਕੋਈ ਵੀ ਆਪਣਾ ਪੈਰ ਨਹੀਂ ਹੁੰਦਾ, ਆਪਣੇ ਪੈਰ ਨਹੀਂ ਹੁੰਦੇ, ਜਿੱਧਰ ਨੂੰ ਕੋਈ ਉਂਗਲੀ ਫੜ ਕੇ ਤੋਰਦਾ ਹੈ ਉਹ ਤੁਰ ਪੈਂਦਾ ਹੈ। ਕਚਰੋੜ ਪ੍ਰਚਾਰਕ ਤੇ ਜਥੇਬੰਦੀਆਂ ਜਿਹੜੀਆਂ ਅੱਜ ਸਾਨੂੰ ਗੁਰੂ ਤੋਂ ਦੂਰ ਲੈ ਕੇ ਜਾ ਰਹੀਆਂ ਨੇ, ਕਨਫਿਊਜ਼ ਕਰ ਰਹੀਆਂ ਨੇ। ਹੁਣ ਮੈਂ ਅਖੀਰ ਤੇ ਇੱਕ ਗੱਲ ਕਹਿਣਾ ਵੀ ਕਿਵੇਂ ਤੁਹਾਨੂੰ ਸਮਝ ਲੱਗੇ ਵੀ ਸੱਚ ਕੀ ਹੈ ਤੇ ਝੂਠ ਕੀ ਹੈ, ਬਈ ਆਹ ਰਸਤਾ ਚੰਗਾ, ਇਹਦੇ ਵਿੱਚ ਕਨਫਿਊਜ਼ਨ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਲਓ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਝ ਲਓ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨ ਲਓ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਵੱਕੜੀ ਵਿੱਚ ਲੈ ਲਓ, ਉਹਨਾਂ ਨਾਲ ਸਾਂਝ ਬਣਾ ਲਓ। ਜਿਸ ਦਿਨ ਗੁਰੂ ਗ੍ਰੰਥ ਸਾਹਿਬ ਦੀ ਸਮਝ ਆ ਗਈ, ਕੋਈ ਆਣ ਕੇ ਤੁਹਾਡੇ ਵਿਹੜੇ ਵਿੱਚ ਗੰਦਗੀ ਦਾ ਟੋਕਰਾ ਸੁੱਟਣਾ ਚਾਹੇਗਾ, ਤੁਸੀਂ ਪ੍ਰਵਾਨ ਨਹੀਂ ਕਰੋਗੇ, ਉਹਨੂੰ ਭਜਾਓਗੇ ਨਾਲ ਦੀ ਨਾਲ। ਪਰ ਅੱਜ ਕਦੇ ਕੋਈ ਕਵੀ ਸੁੱਟ ਦਿੰਦਾ ਹੈ, ਕਦੇ ਕੋਈ ਪਖੰਡੀ ਸਾਧ ਸੁੱਟ ਦਿੰਦਾ ਆਣ ਕੇ, ਤੁਸੀਂ ਮੰਨ ਲੈਂਦੇ ਹੋ ਤੇ ਗੁਰੂ ਕੀਆਂ ਕਥਾ ਕਹਾਣੀਆਂ ਉਹਨੂੰ ਮੰਨ ਕੇ ਆਪਣੇ ਅੰਦਰ ਉਹਨੂੰ ਹਜ਼ਮ ਕਰ ਲੈਂਦੇ ਹੋ ਵੀ ਇਹ ਜੋ ਕਹਿ ਰਿਹਾ ਸੱਚ ਕਹਿ ਰਿਹਾ। ਤੋ ਇਸ ਕਰਕੇ ਗੁਰੂ ਬਾਰੇ ਕਨਫਿਊਜ਼ਨ ਨਾ ਬਣੇ, ਇਹਦਾ ਇੱਕੋ ਹੀ ਸਰਲ ਤਰੀਕਾ ਹੈ, ਗੁਰੂ ਨੂੰ ਸਮਝੋ, ਗੁਰੂ ਨੂੰ ਪਛਾਣੋ, ਗੁਰੂ ਨੂੰ ਪੜ੍ਹੋ, ਗੁਰੂ ਦੀ ਕਾਮਨ ਸੈਂਸ ਨੂੰ ਜਾਣੋ, ਤਾਂ ਕਿ ਦੂਜਾ ਤੀਜਾ ਕੋਈ ਗ੍ਰੰਥ, ਕੋਈ ਬੰਦਾ, ਕੋਈ ਪਖੰਡੀ ਤੁਹਾਨੂੰ ਭਟਕਾ ਨਾ ਸਕੇ, ਕਨਫਿਊਜ਼ ਕਰ ਹੀ ਨਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।